ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਉਣੰਜਵੀਂ ਚਲੀ। ਗੁਰੂ ਜੀ ਅਨੰਦਪੁਰ ਖੁਸ਼ੀ ਸੇ ਬਿਰਾਜਮਾਨ ਥੇ। ਸਿੱਖਾਂ ਪੁੱਛਿਆ, ਹੇ ਸਤਿਗੁਰ ਦੀਨ ਦਿਆਲ ਜੀ, ਸਿੱਖਣੀ ਦੇ ਆਨੰਦ ਪੜ੍ਹਨ ਦੀ ਮਰਿਆਦਾ ਦੱਸੋ। ਤਾਂ ਬਚਨ ਹੋਇਆ, ਸਾਰੇ ਜਪੁਜੀ ਪੜ੍ਹੋ, ਸਾਰਾ ਆਨੰਦ ਪੜ੍ਹੋ, ਸਿੱਖ ਸਿੱਖਣੀ ਨੂੰ ਅੰਮ੍ਰਿਤ ਛਕਾਓ, ਪਰ ਜਿਸਨੇ ਪਹਿਲੇ ਅੰਮ੍ਰਿਤ ਨਾ ਛਕਿਆ ਹੋਵੇ, ਫੇਰ ਸਿੱਖਣੀ ਤੋਂ ਪੁੱਛਣਾ, ਜਦ ਉਹ ਆਪਣੇ ਮਨੋਂ ਤਨੋਂ ਪ੍ਰਸੰਨਤਾਈ ਨਾਲ ਕਹਿ ਦੇਵੇ ਤਾਂ ਆਨੰਦ ਪੜ੍ਹਨਾ, ਜਾਂ ਉਸਦਾ ਖਾਵੰਦ ਨਾ ਹੋਵੇ ਤਾਂ ਆਨੰਦ ਪੜ੍ਹਨਾ ਚਾਹੀਏ। ਫੇਰ ਸਿੱਖਾਂ ਅਰਜ਼ ਕੀਤੀ, ਸਤਿਗੁਰ ਜੀ, ਜਿੱਥੇ ਗੁਰੂ ਨਾਨਕ ਜੀ ਕਾਬਲ ਗਏ ਸੀ, ਸਾਨੂੰ ਉਹ ਦਿਖਲਾਓ। ਗੁਰਾਂ ਬਚਨ ਕੀਤਾ, ਹੇ ਸਿੱਖੋ, ਕਾਬਲ ਗੁਰੂ ਜੀ ਦਾ ਕੋਠਾ ਹੈ, ਦਰਸ਼ਨ ਕਰੀਏ। ਤਾਂ ਗੁਰੂ ਜੀ ਸ਼ਲੋਕ ਪੜ੍ਹਿਆ, ਪਾਵਨ ਗੁਰੂ ਪਿਤਾ ਮਾਤਾ ਧਰਤ ਮਹਤ, ਦਿਵਸੋ ਰਾਤੀ ਦੁਈ, ਦਾਏ ਦਾਇਆ ਖੇਲੇ ਸਗਤ ਜਗਤ। ਚੰਗਿਆਈਆਂ ਬੁਰਾਈਆਂ ਵਾਚੇ ਧਰਮ ਹਦੂਰੀ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰੀ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦ ਪੜ੍ਹ ਕੇ ਭੋਗ ਪਾਇਆ ਤੇ ਫਤਿਹ ਵਾਹਿਗੁਰੂ ਜੀ ਕੀ ਬੁਲਾਈ। ਐਸੇ ਗੁਰੂ ਜੀ ਕੀ ਜੋਤ ਕਲਾ ਦੇਖੀ ਜੋ ਕਾਬਲ ਦਿਸਣ ਲੱਗ ਪਿਆ। ਗੁਰੂ ਜੀ ਕਾਬਲ ਵਿਖੇ ਜਾਏ ਡੇਰਾ ਕੀਆ। ਸਿੱਖਾਂ ਅਰਜ਼ ਕਰੀ, ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤੁਰਕਾਣੀ ਧਰਤੀ ਵਿਖੇ ਬੈਠੇ ਹਾਂ। ਗੁਰਾਂ ਬਚਨ ਕੀਤਾ, ਹੇ ਸਿੱਖੋ, ਹੌਲੀ ਹੌਲੀ ਖਾਲਸਾ ਸਰਬ ਜਗਤ ਵਿਖੇ ਪਹੁੰਚ ਜਾਏਗਾ। ਬਚਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਾਚੇ ਸਰਨੇ ਜੋ ਹੋਏ। ਸਿੱਖਾਂ ਬਚਨ ਸੁਣ ਕੇ ਅਰਜ਼ ਕੀਤੀ, ਗੁਰਾ ਜੀ, ਸਿੱਖਾਂ ਦਾ ਰਾਜ ਕਦ ਹੋਵੇਗਾ? ਤਾਂ ਬਚਨ ਹੋਇਆ, ਸਿੱਖੋ, ਜਦ ਰਹਿਤ ਮਰਿਆਦਾ ਰੱਖੋਗੇ ਤਦ ਤੁਹਾਡਾ ਰਾਜ ਹੋਵੇਗਾ। ਸਿੱਖਾਂ ਕਿਹਾ, ਗੁਰੂ ਜੀ, ਸਾਨੂੰ ਆਪਣੀ ਰਹਿਤ ਮਰਿਆਦਾ ਦੱਸੋ। ਸਿੱਖੋ, ਗੁਰੂ ਕੀ ਬਾਣੀ ਪੜ੍ਹੀ ਜਾਵੋ, ਹੋਰਨਾਂ ਸ਼ਾਸਤਰਾਂ ਦਾ ਤਿਆਗ ਕਰੋ, ਕਥਾ ਗੁਰੂ ਦੀ ਸੁਣੋ, ਗੁਰਦੁਆਰੇ ਤੀਰਥ ਰੂਪ ਕਰਕੇ ਜਾਣੋ, ਸਰੂਪ ਸਿੰਘ ਜੈਸਾ ਰੱਖੋ। ਜੱਟਾਂ ਦੀ ਬੁੱਧੀ ਮੋਟੀ ਹੁੰਦੀ ਹੈ, ਤੁਰਕ ਜੈਸੀ ਤਹਿਮਤ ਨਾ ਬੰਨੋ, ਕੇਸ ਕੱਛ ਦੀ ਰਹਿਤ ਰੱਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਤਰ ਪੜ੍ਹੋ, ਵਿਵਹਾਰ ਵੇਲੇ ਅਰਦਾਸ ਕਰੋ, ਪ੍ਰਾਣੀ ਦੇ ਮਗਰੋਂ ਗਰੜ ਦੀ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰੇਮ ਨਾਲ ਪਾਠ ਕਰਾਓ ਜਾਂ ਗੁਰੂ ਜੀ ਕਾ ਜਨਮ ਸਾਖੀ ਦਾ ਪਾਠ, ਕਥਾ ਕੀਰਤਨ ਕਰਾਓ।
ਵਸਤਰ ਬਰਤਨ ਭੂਖਣ ਰੋਗ ਲੰਗਰ ਵਿਖੇ ਪਾਏ ਦੇਵੋ, ਵਸਤਰ ਵਿਹੰਗਮਾਂ ਨੂੰ ਦੇਵੋ, ਸਿਰੋਂ ਪੱਗ ਨਹੀਂ ਉਤਾਰਨੀ, ਝੂਠ ਚੋਰੀ ਨਿੰਦਿਆ ਨੂੰ ਤਿਆਗੋ, ਗਰੀਬਾਂ ਪਰ ਦਇਆ ਕਰਨੀ ਆਪਣੀ ਧਰਮ ਸਮਝੋ, ਵਿਸ਼ੇ ਵਿਕਾਰਾਂ ਨੂੰ ਤਿਆਗੋ, ਮਦਰਾ ਆਦਿਕ ਦਾ ਤਿਆਗ ਕਰੋ, ਆਪਸ ਵਿਖੇ ਵੈਰਵਾਦ ਕਰਨਾ ਬੁਰਾ ਜਾਣੋ, ਗੁਰੂ ਦੀ ਹਰ ਪ੍ਰਕਾਰ ਰੱਖਿਆ ਕਰੋ, ਆਪਣਾ ਸਰਬੰਦੀ ਭੁੱਖਾ ਹੋਵੇ ਤਾਂ ਪਹਿਲੇ ਉਸ ਦੀ ਪਾਲਣਾ ਕਰੋ, ਬੜਾ ਪੁੰਨ ਇਹੀ ਸਮਝੋ। ਸਿੱਖਾਂ ਅਰਜ਼ ਕੀਤੀ, ਗੁਰੂ ਜੀ ਰਾਤ ਸਮਿਆਨ ਨਹੀਂ। ਬਚਨ ਹੁਆ, ਹੇ ਸਿੱਖੋ, ਸਭ ਰਾਜਧਾਨੀ ਤੁਹਾਡੀ ਅੰਸਾ ਕਰੇਗੀ, ਸੂਰਜ ਦੀ ਨਿਆਈ ਤੁਹਾਡਾ ਤੇਜ ਪ੍ਰਕਾਸ਼ਮਾਨ ਪਸਰ ਜਾਏਗਾ। ਸ਼ਸਤਰ ਸਫਾ ਜੰਗ ਸੋਟਾ ਆਦਿ ਜ਼ਰੂਰੀ ਰੱਖੋ, ਗੁਰੂ ਤੇ ਭਰੋਸਾ ਰੱਖੋ, ਗੁਰੂ ਜੀ ਤੁਹਾਡੀ ਰੱਖਿਆ ਕਰਨਗੇ। ਬੋਲੋ ਜੀ ਸ਼੍ਰੀ ਵਾਹਿਗੁਰੂ। ਆਗੇ ਸਾਖੀ ਪਚਾਸਵੀਂ ਚੱਲੀ। ਸ਼੍ਰੀ ਗੁਰੂ ਕਰਨ ਕਾਰਨ ਅੰਤਰਜਾਮੀ ਜੀ ਦੇ ਹਜ਼ੂਰ ਦੀਵਾਨ ਵਿਖੇ ਸੰਗਤ ਨੇ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਤੁਸਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੂਸਰੀ ਜਗ੍ਹਾ ਅਸਥਾਪਨ ਉਚਾਰਨ ਕੀਆ ਹੈ ਸਿੱਖਾਂ ਦੇ ਉਧਾਰ ਵਾਸਤੇ। ਤਾਂ ਫਿਰ ਸਿੱਖਾਂ ਬੇਨਤੀ ਕੀਤੀ, ਜੀ ਕਿਰਪਾ ਸਾਗਰ ਕਰਨ ਕਾਰਨ, ਜਦ ਅਸੀਂ ਮੁਸਾਫਿਰ ਵਿਖੇ ਅਥਵਾ ਘਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੀਤਾ ਚਾਹੀਏ ਤਾਂ ਮੁਸ਼ਕਿਲ ਹੁੰਦਾ ਹੈ। ਸ੍ਰੀ ਗੁਰੂ ਸਾਹਿਬ ਜੀ ਜਗਤ ਉਧਾਰ ਦਿਆਲ ਹੋ ਕੇ ਇਉਂ ਬੋਲੇ, ਹੇ ਮੇਰੇ ਪਿਆਰੇ ਸਿੱਖੋ, ਜਨਮ ਸਾਖੀ ਔਰ ਗੁਰਬਿਲਾਸ, ਪੰਥ ਪ੍ਰਕਾਸ਼ ਆਦਿ ਗ੍ਰੰਥ ਪੁਸਤਕ ਜੋ ਹੈ, ਇਹਨਾਂ ਦਾ ਪਾਠ ਕਰਨਾ, ਇਹਨਾਂ ਵਿੱਚ ਗੁਰਾਂ ਦੀਆਂ ਅਦਭੁਤ ਕਥਾ ਹੈ ਔਰ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਨੀ, ਸਿੱਖੀ ਪ੍ਰਾਪਤ ਹੋਵੇਗੀ। ਜੋ ਗੁਰੂ ਜੀ ਦੇ ਬਚਨਾਂ ਅਨੁਸਾਰ ਗੁਰਾਂ ਨੂੰ ਯਾਦ ਕਰੇਗਾ, ਉਸ ਦੀ ਗਤੀ ਹੋਵੇਗੀ। ਧਰਮ ਸ਼ਾਸਤਰਾਂ ਕਾ ਪਾਠ ਕਰਨੇ ਸੇ ਸੰਸਾਰ ਦੇ ਬੰਧਨਾਂ ਤੇ ਛੁੱਟੇਗਾ ਔਰ ਸਿੱਖ ਦਾ ਉਧਾਰ ਹੋਵੇਗਾ। ਇਹ ਗ੍ਰੰਥ ਮੇਰੇ ਪਿਆਰੇ ਹੈ, ਧਰਮ ਦੀਆਂ ਮਰਿਆਦਾ ਬੰਨ੍ਹਦੇ ਹੈ ਤੇ ਜਮਾਂ ਥੀ ਛੁਡਾਉਂਦੇ ਹੈ। ਸਿੱਖਾਂ ਅਰਜ਼ ਕੀਤੀ, ਹੇ ਗੁਰੂ ਜੀ, ਧਰਮ ਹੀ ਇਸ ਜੀਵ ਦਾ ਸਹਾਇਕ ਹੈ। ਸੱਚੇ ਪਾਤਸ਼ਾਹ ਜੀ, ਪ੍ਰਾਣੀ ਦੇ ਫੁੱਲ ਅੰਮ੍ਰਿਤ ਜੀ ਅਸੀਂ ਪਾ ਆਏ ਸਾਂ। ਗੁਰਾਂ ਬਚਨ ਕੀਤਾ, ਅੰਮ੍ਰਿਤ ਜੀ ਫੁੱਲ ਨਹੀਂ ਪਾਉਣੇ ਤਲਾਬ ਵਿਖੇ, ਇਹ ਅਦਬ ਦੀ ਜਗ੍ਹਾ ਹੈ, ਇੱਥੇ ਇਸ਼ਨਾਨ ਕਰਾ ਕੇ ਪੰਜਾਂ ਸਰਾਂ ਕਾ ਤੇ ਪਿੱਛੇ ਹਰ ਸਰ ਪੱਖੇ ਗ੍ਰਾਮ ਹੈ, ਉਸ ਜਗ੍ਹਾ ਜਾਓ।
पाठ करके जपजी साहिब का, आनंद का, सवैये का स्नान करके उसके नज़दीक परे रावी का दरिया है, उस जगह प्रवाहिया करो। ਜੋ ਮੰਨਣਗੇ ਸੋ ਖਾਲਸਾ ਜੀ ਨਿਹਾਲ ਹੋਣਗੇ। ਚੌਪਈ। ਜੋ ਇਹ ਕਥਾ ਸੁਣੈ ਔਰ ਗਾਵੇ, ਦੁਖ ਪਾਪ ਤਹ ਨਿਕਟ ਨਾ ਆਵੇ। ਬਿਸ਼ਨ ਭਗਤ ਕੀ ਇਹ ਫਲ ਹੋਈ, ਆਦ ਬਿਆਧੀ ਛੈ ਸਕੇ ਨ ਕੋਈ। ਇਹ ਸਾਰੀ ਚੌਪਈ ਕਾ ਪਾਠ ਕਰੋ ਪ੍ਰਾਣੀ ਦੇ ਮਗਰੋਂ, ਉਸੀ ਵਕਤ ਬੈਕੁੰਠਗਾਮੀ ਹੋਣਗੇ ਜੀਵ। ਸੱਚੇ ਪਾਤਸ਼ਾਹ, ਆਪ ਦੇ ਸਾਹਿਬਜ਼ਾਦੇ ਜੋ ਹੈ ਉਹ ਤੁਰਕਾਂ ਨੇ ਨਿਊ ਹੇਠ ਦੇ ਦਿੱਤੇ ਹੈ। ਸੱਚੇ ਪਾਤਸ਼ਾਹ, ਉਹਨਾਂ ਦਾ ਉਧਾਰ ਕਦ ਹੋਵੇਗਾ? ਗੁਰਾਂ ਕਿਹਾ, ਸਾਹਿਬਜ਼ਾਦੇ ਸਦਾ ਹੀ ਸੁਰਜੀਤ ਹਨ, ਉਹ ਮੋਏ ਨਹੀਂ, ਉਹ ਸ਼ਹੀਦ ਹੋਏ ਹੈ। ਤਾਂ ਸਿੱਖਾਂ ਪ੍ਰਾਰਥਨਾ ਕੀਤੀ, ਆਪ ਸ਼ਹੀਦਾਂ ਨੂੰ ਬੁਲਾਓ ਤੇ ਸਾਨੂੰ ਦਰਸ਼ਨ ਕਰਾਓ। ਤਾਂ ਮਹਾਰਾਜ ਜੀ ਸ਼ਹੀਦਾਂ ਕੋ ਬੁਲਾਇਆ, ਦੀਵਾਨ ਵਿਖੇ ਆਣ ਬੈਠੇ। ਆਗਿਆ ਕਰੀ, ਤੁਸੀਂ ਯੁੱਧ ਕਰੋਗੇ, ਤੁਰਕਾਂ ਨੂੰ ਮਾਰੋਗੇ। ਇਹ ਬਚਨ ਸੁਣਦਿਆਂ ਸਾਰ ਹੀ ਸ਼ਹੀਦ ਸਿੰਘ ਹੱਥ ਜੋੜ ਕੇ ਆਣ ਖੜੇ ਹੋਏ, ਅਸੀਂ ਹਜ਼ਾਰ ਹਾਂ ਜੀ। ਜੈਕਾਰਾ ਗਜਾ ਕੇ ਸ਼ੰਖ ਬਜਾ ਕੇ ਅਲੋਪ ਹੋ ਗਏ। ਇਤਨੇ ਚਿਰ ਤੱਕ ਆ ਤੁਰਕਾਂ ਘੇਰਾ ਪਾਇਆ ਅਨੰਦਪੁਰ ਜੀ ਕੇ ਦੁਆਲੇ, ਆਣ ਕਟਕ ਲੱਥਾ ਤਾਂ ਸਿੱਖ ਦੌੜ ਕੇ ਗੁਰੂ ਜੀ ਪਾਸ ਆਏ ਔਰ ਕਹਿਣ ਲੱਗੇ, ਜੀ ਤੁਰਕਾਂ ਘੇਰਾ ਪਾ ਦਿਆ ਹੈ, ਪੈਰ ਜੰਮ ਗਏ ਹੈ। ਗੁਰਾਂ ਬਚਨ ਕੀਤਾ, ਜਾਪ ਸਾਹਿਬ ਕਾ ਪਾਠ ਕਰੋ, ਅਰਦਾਸਾਂ ਸੋਧੋ, ਸ਼ਹੀਦਾਂ ਸਿੰਘਾਂ ਕੋ ਬੁਲਾਓ, ਜੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਨਾਮ ਲਵੋ ਔਰ ਕਹੋ ਜੀ ਫੌਜਾਂ ਲੈ ਕੇ ਹਾਜ਼ਰ ਹੋਵੋ। ਸਰਬ ਫੌਜਾਂ ਲੈ ਕੇ ਆਣ ਖੜੇ ਹੋਏ, ਤੁਸੀਂ ਯੁੱਧ ਕਰੋ। ਸ਼ਿਵਜੀ, ਇੰਦਰ ਜੀ ਹੋਰ ਕਈ ਲੱਖ ਸ਼ਹੀਦ ਹੋਏ। ਗੁਰਾਂ ਸਿੱਖਾਂ ਨੂੰ ਕਿਹਾ, ਤੁਸੀਂ ਤਕੜੇ ਹੋਵੋ, ਆਪੇ ਫੌਜਾਂ ਪਈਆਂ ਯੁੱਧ ਕਰਨਗੀਆਂ। ਲਾਗੇ ਯੁੱਧ ਕਰਨੇ, ਬਹੁਤ ਮਾਰ ਲੱਗੀ ਹੋਵਣ। ਤੁਰਕ ਕੈਰ ਹੋ ਕੇ ਨੱਸ ਭੱਜ ਗਏ। ਸ਼ਹੀਦਾਂ ਸਿੰਘਾਂ ਕਤਲਾਮ ਬਹੁਤ ਕਰੀ, ਜੀਤ ਕੇ ਅਲੋਪ ਹੋ ਗਏ। ਗੁਰਾਂ ਬਚਨ ਕੀਤਾ, ਸਿੱਖੋ, ਤੁਰਕਾਂ ਦੀਆਂ ਲੋਥਾਂ ਇਕੱਠੀਆਂ ਕਰੋ, ਇਹਨਾਂ ਨੂੰ ਦਾਗ ਦਿਓ। ਫਿਰ ਜਿਤਨੇ ਕੋ ਸਿੰਘਾਂ ਸ਼ਹੀਦੀ ਪਾਈ, ਉਹਨਾਂ ਦਾ ਸੰਸਕਾਰ ਕੀਆ, ਉੱਥੇ ਦਮਦਮਾ ਬਣਾ ਦਿਆ ਹੈ। ਸਿੱਖਾਂ ਅਰਜ਼ ਕੀਤੀ, ਸਾਡੇ ਸਿੰਘ ਵੀ ਮਰ ਗਏ ਹੈ। ਗੁਰਾਂ ਬਚਨ ਕੀਤਾ, ਜਿਨ੍ਹਾਂ ਸਿੱਖ ਹੋ ਕੇ ਤਮਾਕੂ ਪੀਤਾ ਹੈ, ਔਰ ਤਮਾਕੂ ਪੀਣ ਵਾਲੇ ਨਾਲ ਸੰਗਤ ਕੀਤੀ ਐਸੀ, ਉਹ ਸਿੱਖ ਯੁੱਧ ਵਿੱਚ ਮੂਏ ਹੈ, ਇਹਨਾਂ ਦੀ ਗਤੀ ਹੋ ਗਈ ਹੈ। ਸਿੱਖਾਂ ਬਚਨ ਕੀਤਾ, ਜੀ ਤਮਾਕੂ ਵਿਖੇ ਕੀ ਦੋਸ਼ ਹੈ? ਤਮਾਕੂ ਗਊ ਦੇ ਰੁਦਰ ਥੀਂ ਬਣਿਆ ਹੈ। ਤੁਰਕਾਂ ਹਿੰਦੂਆਂ ਦੇ ਧਰਮ ਦੂਰ ਕਰਨ ਲਈ ਗਊ ਦਾ ਰੁਦਰ ਜ਼ਮੀਨ ਵਿਖੇ ਬੀਜਿਆ। ਉੱਥੇ ਇਹ ਪੱਥਰ ਗਊ ਦੇ ਕੰਨ ਵਰਗਾ ਪੈਦਾ ਹੋਇਆ, ਗਊ ਦੇ ਪੇਸ਼ਾਬ ਵਰਗਾ ਰੰਗ ਹੋਇਆ ਔਰ ਕੌੜਾ ਹੁਆ। ਪੇਸ਼ਾਬ ਵਰਗਾ ਹੈ, ਇਸੀ ਤੇ ਪੀਣੇ ਕਾ ਦੋਸ਼ ਹੈ। ਜੋ ਪੀਂਦੇ ਹੈ ਉਹਨਾਂ ਨੂੰ ਧਰਮਰਾਜ ਦੰਡ ਦਿੰਦਾ ਹੈ, ਨਰਕਾਂ ਵਿਖੇ ਪਾਉਂਦਾ ਹੈ। ਜੇਕਰ ਇਹ ਵੀ ਕਹੀਏ ਜੋ ਸਿੰਘ ਹੀ ਬੁਰਾ ਕਹਿੰਦੇ ਹਨ ਕਿ ਹੋਰ ਵੀ ਸ਼ਾਸਤਰਾਂ ਵਿਖੇ ਕਹਿੰਦੇ ਹਨ ਇਸ ਦੀ ਨਿਖੇਧੀ ਹੈ, ਸੋ ਖਾਲਸਾ ਜੀ ਨਾਰਦ ਪੁਰਾਣ ਵਿਖੇ ਪੜ੍ਹ ਕੇ ਬੇਸ਼ੱਕ ਦੇਖ ਲਵੋ, ਉੱਥੇ ਇਹ ਪ੍ਰਸੰਗ ਹੈ। ਅਬ ਅਸੀਂ ਨਾਰਦ ਪੁਰਾਣ ਦੀ ਕਥਾ ਸੁਣਾਉਂਦੇ ਹਾਂ, ਆਪ ਸਵਰਗ ਕਰੋ ਔਰ ਲਿਖ ਵੀ ਲਵੋ। ਓਮ ਸ਼੍ਰੀ ਗੁਰਏ ਨਮः ਓਮ ਨਮः ਸਿਵਾਯ। जो ब्राह्मण शूद्र का अन्न खाए और मर जाए सो प्रेत की जोन को प्राप्त होता है। पहला देवता का, ब्राह्मण का, अपने गुरु का द्रव्य जो चुरावे और कन्या का द्रव्य लवे सो मर के प्रेत होता है। और इस तरह धूम्रपान करने वाला प्रेत होता है। कलयुग में कलह रूप होता है। धूम्रपान करने वाले के सर्व दान ਕੀਤੇ ਹੋਏ ਵਿਰਥਾ जाते हैं, प्रेत योनि को प्राप्त होता है। घोर कलयुग को प्राप्त होया सर्व वर्ण आश्रम के जो पुरुष हैं सब नरकों को जाएंगे। जो धूम्रपान करता है कलयुग में तमाल प्रत के पीने वाले अधर्मी पुरुष के पुण्य क्षीण हो जावेंगे। महारौरव नरक में पड़ते हैं और सड़ता रहता है और कीड़े काट काट खाते हैं, अत्यंत दुखी होता है। और जो नहीं खाने वाली वस्तु सो खावे। दूजा, जो भख अभख वस्तु के खाने वाला पुरुष है और अगमना विखे गमन करने वाला, शराब पीने वाला इत्यादिक पाप सब धूम्रपान करने वाले के होते हैं। तीजा, जो परस्पर सब तीर्थों में स्नान करे, सहित विधि के प्रयाग आदि, हरिद्वार आदि और उत्तम तीर्थों में स्नान करे, धूम्रपान करन ते सर्व पुण्य दान स्नान तीर्थों के व्यर्थ हो जाते हैं। यह वार्ता ब्रह्मा जी नारद प्रति कहते हैं। हे नारद, इस बात में संदेह नहीं, सच है।
Brahma ji कहा, हे नारद, जो तमाल पत्र पीता है वह पुरुष मलेच्छ जानो, मर के मलेच्छ की जून को पावेंगे और मलेच्छ ही समझो। धूम्रपान करने वाले के नेम धर्म भजन ਕੀਤੇ का निष्फल है, सब निष्फल है। ਯੋਗ ਕੀਤਾ ਵੀ ਨਿਸਫਲ ਹੈ, ਗਿਆਨ ਵੀ ਤਿਸ ਕਾ ਨਿਸਫਲ ਹੈ और पितरों का अधिकार भी नहीं रहता। विवेक भी तिस का निष्फल है। जो धूम्रपान करता है, संन्यास भी करने तो नष्ट हो जाता है, गृहस्थी भी जो सब कर्म करता है चंडाल के तुल हो जावे। ब्रह्मचर्य ਕੀਤਾ हुआ भी तिस पुरुष का निष्फल है। बाणप्रस्थी भी है, संन्यास भी धारण करे, धूम्रपान करने ते सब निष्फल है।
ਹੇ ਨਾਰਦ, ਬ੍ਰਾਹਮਣ ਵੀ ਹੋਵੇ, ਖੱਤਰੀ ਵੀ, ਵੈਸ਼ਯ ਵੀ, ਸ਼ੂਦਰ ਵੀ ਹੋਵੇ, ਹੇ ਹੇ ਮੁਨੀਓ ਮੇ ਸ੍ਰੇਸ਼ਟ, ਜੋ ਤਮਾਲ ਪੱਤਰ ਪੀਣ ਵਾਲਾ ਹੋਵੇ, ਸੁਪਚ ਕੇ ਤੁਲ ਜਾਣੋ।
ਚੰਡਾਲ ਰੂਪ ਹੈ, ਬ੍ਰਾਹਮਣ ਹੈ, ਚਾਹੇ ਗ੍ਰਹਿਸਥੀ ਹੈ, ਬ੍ਰਹਮਚਾਰੀ ਵੀ ਹੈ, ਤਮਾਲ ਪੱਤਰ ਪੀਣੇ ਤੇ ਭ੍ਰਸ਼ਟ ਹੋ ਗਿਆ ਜਾਣਨਾ।
घोर नरक में पड़ता है। रौरव नरक जो घोर अंधकार है, तिस में पड़ेगा। संशय नहीं, जो संध्या तर्पण करता है, तिसका सभी वृथा है। ज्ञान करना भी निष्फल है, वैरागवान भी वृथा है, योग भी निष्फल है, शुभ कर्म तिसके निष्फल है। ਜੋ ਤਮਾਲ ਪੱਤਰ ਪੀਵੇ ਹੈ ਸਤਯੁਗ, ਤ੍ਰੇਤਾ ਯੁਗ, ਦੁਆਪਰ ਯੁਗ ਤਿੰਨਾਂ ਯੁਗਾਂ ਵਿਖੇ ਨਹੀਂ, ਸੋ ਇਹ ਅਧਮ ਕਲਯੁਗ ਮੇਂ ਹੀ ਉਤਪਤ ਭਇਆ ਹੈ। ਮਨੁੱਖੋਂ ਕੋ ਧਰਮ ਸੇ ਦੂਰ ਕਰਨ ਵਾਸਤੇ ਨਰਕਾਂ ਵਿਖੇ ਪ੍ਰਾਪਤ ਕਰਨੇ ਕੋ ਇਹ ਤਮਾਲ ਪੱਤਰ ਪੈਦਾ ਹੁਆ ਹੈ। ਬ੍ਰਹਮਾ ਜੀ ਕਹਤੇ ਹੈਂ, ਹੇ ਨਾਰਦ, ਇਹ ਤਮਾਲ ਪੱਤਰ ਕਿਸੇ ਲੋਕ ਵਿਖੇ ਪੈਦਾ ਹੁਆ। ਭਾਗਵਤ ਵਿੱਚ ਕਿਹਾ ਹੈ, ਤੀਰ ਮਾਰਿਆ ਸੀ ਹਰਨ ਨੂੰ ਤੇ ਹਰਨ ਨੂੰ ਨਾ ਲੱਗਾ, ਕੋਲ ਗਊ ਖੜੀ ਸੀ, ਉਸਦੇ ਕੰਨ ਮੁੱਢ ਵੱਜਾ ਸੀ, ਕੰਨ ਝੜ ਪੜਾ ਜ਼ਮੀਨ ਪਰ ਡਿੱਗਨੇ ਸੇ ਤਮਾਲ ਪੱਤਰ ਪੈਦਾ ਹੁਆ। ਇਸ ਲੋਕ ਕੇ ਵਰਨ ਆਸ਼ਰਮ ਕੇ ਦੂਰ ਕਰਨੇ ਕੇ ਵਾਸਤੇ ਇਹ ਅਧਰਮ ਹੋਇਆ ਹੈ। ਹੇ ਨਾਰਦ, ਮਲੇਛ ਧਰਮ ਕੀ ਵਿਧੀ ਵਾਸਤੇ ਸਰਵ ਜੀਵੋਂ ਕੋ ਮੋਹ ਕਰਤਾ ਹੈ। ਮਹਾਮੋਹ ਕਰਕੇ ਗ੍ਰਹਿਸਥ ਵਿਖੇ ਜੋ ਜੀਵ ਗ੍ਰਸੇ ਹੁਏ ਹੈਂ, महामोह की फांसी करके फंसे हुए ਹਨ पुरुष। हे नारद, मेरे तेरे संवाद को सुन के जो पुरुष खत्री, ब्राह्मण, शूद्र, वैश्य तमाल को त्यागे, सो पुरुष दुर्लभ ਹਨ। वैष्णु धर्म में विशेष करके अपने आत्मा को पालने वाले जो हैं, इसको त्यागेंगे, उन पुरुषों का सत बोलना, व्रत करना, दया करनी, उनकी पूजा करनी सफल है। जो पुरुष तमाल पत्र पीवेंगे, तिनके सर्व कर्म वृथा है। तमाल पान करने वाले को देखकर जो निवारण ना करे, तिस को ਸਰਬ ਪਾਪ ਹੋਵੇਂਗੇ। ਧੂਮਰਪਾਨ करने वाला जो ब्राह्मण, तिस को जो दान देता है, सो निष्फल है।
ਉਹ ਨਰਕਾਂ ਕੋ ਜਾਵੇਗਾ। ਜੋ ਪਾਨ ਕਰਨੇ ਵਾਲਾ, ਉਹ ਮਰ ਕੇ ਸੂਰ ਕੀ ਜੂਨ ਕੋ ਪਾਵੇਗਾ। ਸਾਰੇ ਗ੍ਰਾਮ ਕਾ ਵਿਸ਼ਟਾ ਮੈਲਾ ਉਠਾਵਣੇ ਵਾਲਾ। ਇਸੀ ਤੇ ਇਹ ਅਧਰਮ ਪਰਿਵਰਤ ਹੁਆ ਹੈ। ਕਲਯੁਗ ਮੇਂ ਭਵਿੱਖਤ ਪੁਰਾਣ ਮੇਂ ਲਿਖਾ ਹੈ, ਮਲੇਛਾਂ ਦੇ ਨਾਸ ਕਰਨੇ ਵਾਸਤੇ, ਹੋਰ ਲੋਕਾਂ ਦੀ ਰੱਖਿਆ ਵਾਸਤੇ ਪਸ਼ਚਮ ਦੇ ਸਮੇਂ ਬੇਦੀ ਵੰਸ਼ ਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਹੋਣਾ। ਰਾਜ ਰਿਖਿਓ ਮੈਂ ਨਾਮ ਬ੍ਰਹਮ ਗਿਆਨ ਕਰ ਪੂਰਨ ਮਾਨਸ ਦੇ ਕਲਯੁਗ ਮੇਂ ਸ਼੍ਰੀਮਦ ਰਾਜ ਸਰਦੂਲ ਬੜੀ ਉਪਮਾ ਹੈ, ਬੇਅੰਤ ਬਾਰੰਬਾਰ ਉਪਾਸਨਾ ਕੇ ਯੋਗ ਹੈ। ਮਲੇਛਾਂ ਦੇ ਦੂਰ ਕਰਨੇ ਕੋ ਔਰ ਧਰਮ ਉਪਦੇਸ਼ ਵਾਸਤੇ ਇਸ਼ਟ ਮਾਰਗ ਦੇ ਗ੍ਰਹਿਣ ਕਰਨੇ ਕੋ ਇਸ ਪ੍ਰਿਥਵੀ ਮੰਡਲ ਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਕਾ ਅਵਤਾਰ। ਜੋ ਪੁਰਸ਼ ਇਨਕੀ ਸਿੱਖਿਆ ਕੋ ਮਾਨੇਂਗੇ, ਸੋ ਪੁਰਸ਼ ਪ੍ਰਿਥਵੀ ਕਾ ਰਾਜ ਕਰੇਂਗੇ। ਮਹਾਰਾਜ ਕੇ ਧਰਮ ਪੁਰ ਚਲਨੇ ਵਾਲੇ ਜੋ ਹੈਂ, ਸੋ ਧਰਮ ਕਾ ਰਾਜ ਕਰੇਗਾ। ਜੋ ਕੋਈ ਇਸ ਅਧਿਆਈ ਕਾ ਪਾਠ ਕਰੇਗਾ, ਇਸਕਾ ਮਨਨ ਕਰੇਗਾ, ਉਸਦੇ ਸਹਾਇਕ ਆਪ ਸ੍ਰੀ ਗੁਰੂ ਨਾਨਕ ਦੇਵ ਜੀ ਹੋਣਗੇ। ਇਤੀ ਸੰਗਤ ਪੁਰਾਣ ਕੇ ਮਥੁਰਾ ਖੰਡ ਕਾ ਬਵੰਜਾ ਅਧਿਆਈ ਸੰਪੂਰਨ। ਬਚਨ ਕੀਤਾ, ਜੋ ਇਸ ਨੂੰ ਮਾਤ ਲੋਕ ਵਿਖੇ ਤਿਆਗਣਗੇ, ਫਿਰ ਗ੍ਰਹਿਣ ਨਾ ਕਰਨਗੇ, ਸ੍ਰੀ ਅੰਮ੍ਰਿਤਸਰ ਜੀ ਦਾ ਇਸ਼ਨਾਨ ਕਰਨਗੇ, ਗੁਰਾਂ ਪਰ ਭਰੋਸਾ ਰੱਖਣਗੇ, ਉਹਨਾਂ ਸਿੱਖਾਂ ਦਾ ਕਲਿਆਣ ਗੁਰੂ ਜੀ ਆਪ ਕਰਨਗੇ। ਜੇਕਰ ਨਾ ਜਾ ਸਕਣ ਤਾਂ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਵੇ, ਉੱਥੇ ਖੜੋ ਕੇ ਭੁੱਲ ਬਖਸ਼ਾ ਲਵੋ, ਉਸਦੀ ਗਤੀ ਹੋਵੇਗੀ। ਬੋਲੋ ਜੀ ਵਾਹਿਗੁਰੂ। ਸਾਖੀ ਪੂਰੀ ਹੋਈ।